ਵੱਡਾ ਦੁਖਾਂਤ ਆ, ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹੇ ਦੁਖਾਂਤ ਨੂੰ ਕਿਵੇਂ ਐਕਸਪ੍ਰੈਸ ਕਰੀਏ, ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ। ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ, ਉਹਦਾ ਅੱਜ ਜਨਮ ਦਿਨ ਸੀਗਾ। ਅੱਜ ਜਨਮ ਦਿਨ ਵਾਲੇ ਦਿਨ ਬੱਚੇ ਮਾਂ-ਬਾਪ ਖੁਸ਼ੀਆਂ ਮਨਾਉਂਦੇ ਨੇ। ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਟ ਕੀਤੀ। ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ? ਸਾਡਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ, ਸਰਦਾਰ ਵਸੰਤ ਸਿੰਘ ਹੋਣਾ ਦਾ ਇਹ ਦੋਹਤਾ, ਤੇ ਕੱਲ੍ਹ ਇਹਦੀ ਡਿਊਟੀ ਸੀਗੀ, ਕੱਲ੍ਹ ਵੀ ਮੈਨੂੰ ਮਿਲ ਕੇ ਗਿਆ। ਦੁਪਹਿਰੇ ਅਸੀਂ ਸਾਰਿਆਂ ਨੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਵੀ ਅਗਲੇ ਦਿਨ ਇਹੋ ਜਿਹੀ ਦੁਖਦਾਈ ਖਬਰ ਆਊਗੀ। ਉਸ ਪਰਿਵਾਰ ਨੂੰ ਸਾਰੀ ਉਮਰ ਲਈ ਇੱਕ ਬਹੁਤ ਵੱਡਾ ਦੁਖਾਂਤ ਉਹਨਾਂ ਦੇ ਅੱਗੇ ਆ ਗਿਆ। ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ, ਸਰਕਾਰ ਨੂੰ ਵੀ, ਵੀ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ, ਉਹਦੀ ਭਰਮਾਈ ਵੀ ਨਹੀਂ ਹੋ ਸਕਦੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ, ਉਹਦੇ ਦੁੱਖ ਨੂੰ ਥੋੜ੍ਹਾ ਬਹੁਤਾ ਘਟਾਇਆ ਜਾ ਸਕਦਾ, ਹੋਰ ਕੋਈ ਗੱਲ ਹੋਣੀ ਨਹੀਂ। ਪਰਮੇਸ਼ਰ ਕਿਰਪਾ ਕਰੇ। ਪਰਿਵਾਰ ਦੇ ਲਈ ਬਹੁਤ ਇੱਕ ਦੁੱਖ ਦੀ ਘੜੀ ਔਰ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਅੱਜ ਗਮਗੀਨ ਮਾਹੌਲ ਆ। ਬੜਾ ਹਰਮਨ ਪਿਆਰਾ ਸੀ, ਹਰ ਇੱਕ ਨੂੰ ਮਾਣ ਸਤਿਕਾਰ ਦਿੰਦਾ ਸੀਗਾ। ਪਤਾ ਨਹੀਂ ਸੀ ਵੀ ਪਰਮੇਸ਼ਰ ਨੂੰ ਕੀ ਮਨਜ਼ੂਰ ਆ। ਇਨਸਾਨ ਕਮਜ਼ੋਰ ਆ, ਉਹਦੇ ਅੱਗੇ ਵੱਸ ਕੋਈ ਨਹੀਂ ਚੱਲਦਾ। ਮੈਂ ਉਹੀ ਕਹਾਂਗਾ ਵੀ ਪਰਮੇਸ਼ਰ ਕਿਰਪਾ ਕਰੇ, ਪਰਿਵਾਰ ਦੇ ਉੱਤੇ ਆਸ਼ੀਰਵਾਦ ਭਰਿਆ ਹੱਥ ਰੱਖ ਕੇ ਉਹਨੂੰ ਸੰਭਾਲੇ।
ਸਰਕਾਰ ਦੇ ਵੱਲੋਂ ਸਰ ਜਿਹੜੀਆਂ ਫੈਸਿਲਿਟੀਜ਼ ਉਹ ਦਿੱਤੀਆਂ ਗਈਆਂ।
ਫੈਸਿਲਿਟੀ ਦੇਖੋ ਜੀ, ਫੈਸਿਲਿਟੀ ਤਾਂ ਸਰਕਾਰ ਦਊਗੀ, ਹਰ ਹਾਲਤ 'ਚ ਦਊਗੀ, ਪਰ ਉਹ ਫੈਸਿਲਿਟੀਜ਼ ਜਿਹੜੀਆਂ ਨੇ ਉਹ ਬੰਦੇ ਦੀ ਭਰਮਾਈ ਨਹੀਂ ਕਰ ਸਕਦੀਆਂ।
ਹਾਂਜੀ।
ਪਰ ਇੱਕ ਥੋੜ੍ਹਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ ਮੋਟੀ ਕਮੀ ਜ਼ਰੂਰ ਹੋ ਜਾਏਗੀ, ਪਰ ਫੈਸਿਲਿਟੀ ਤਾਂ ਮਿਲਣਗੀਆਂ। ਸਰਕਾਰ ਵਚਨਬੱਧ ਆ। ਉਹਦੀ ਉਹਦੀ ਡੈਥ ਡਿਊਟੀ 'ਤੇ ਹੋਈ ਆ, ਉਹ ਆਪਣੀ ਡਿਊਟੀ ਨਿਭਾ ਰਿਹਾ ਸੀਗਾ, ਫੋਰਸ ਨੂੰ ਲੈ ਕੇ ਆ ਰਿਹਾ ਸੀਗਾ, ਰਾਤ ਦਾ ਟਾਈਮ ਸੀ। ਸਵੇਰੇ ਵੀ ਉਹਨੇ ਡਿਊਟੀ ਕੀਤੀ ਆ, ਰਾਤੀ ਵੀ ਕੀਤੀ ਆ, ਉਹ ਡਿਊਟੀ 'ਤੇ ਸੀ ਔਰ ਡਿਊਟੀ ਦਾ ਜੋ ਬਣਦਾ। ਔਰ ਸਾਡੇ ਸੀ ਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ। Punjab ਪੁਲਿਸ ਦੇ ਜਿਹੜੇ ਇਹੋ ਜਿਹੀਆਂ ਟ੍ਰੈਜਡੀਜ਼ ਹੁੰਦੀਆਂ ਨੇ, ਉਹਦੇ ਵਿੱਚ ਉਹ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ, ਉਹ ਰੱਖਾਂਗੇ।
ਸਰ, ਗੁਰਦਾਸਪੁਰ ਦੋ ਬੱਚੇ ਸੀਗੇ ਜੀ?
ਇੱਕ ਲੜਕੀ ਹੈ ਜੀ, ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ, ਉਹ ਲੜਕੀ ਵੀ ਦੁਖਾਂਤ, ਉਹਦੀ ਵੀ ਡੈਥ ਹੋਈ ਆ। ਉਸ ਤੋਂ ਇਲਾਵਾ ਤੇਰਾਂ ਚੌਦਾਂ ਐਸੇ ਨੇ ਜਿਹੜੇ ਫੋਰਸ ਦੇ ਫੱਟੜ ਹੋਏ ਨੇ। ਸੋ ਬਹੁਤ ਵੱਡੀ ਟ੍ਰੈਜਡੀ ਹੈ ਜੀ, ਬਹੁਤ ਵੱਡੀ ਟ੍ਰੈਜਡੀ ਆ। ਅਕਾਲ ਪੁਰਖ ਕਿਰਪਾ ਕਰੇ, ਪਰਮੇਸ਼ਵਰ। ਇਹਨਾਂ ਦੀ ਫੋਰਸ ਦੀ ਨੌਕਰੀ ਤੇ ਚੌਵੀ ਇੰਟੂ ਸੱਤ ਵਾਲੀ ਨੌਕਰੀ ਆ, ਲਗਾਤਾਰ ਡਿਊਟੀ ਦਿੰਦੇ ਨੇ। ਪਰਮੇਸ਼ਵਰ ਅੰਗ ਸੰਗ ਰਵੇ।
ਇਹ ਅਸੀਂ ਅੱਜ ਇੱਕ ਸਾਡਾ ਕਾਸ ਆਪਰੇਸ਼ਨ ਸੀਗਾ, ਉਹਦੇ ਰਿਗਾਰਡਿੰਗ ਇਹ ਆਪਾਂ ਸੌ ਬੰਦਾ ਸਾਡਾ ਪੀਏਪੀ ਤੋਂ ਆ ਰਿਹਾ ਸੀਗਾ, ਜਿਹੜਾ ਕਿ ਰਾਹ ਦੇ ਵਿੱਚ ਮੁਕੇਰੀਆਂ ਲਾਗੇ ਇੱਕ ਮੰਦਭਾਗਾ ਇੰਸੀਡੈਂਟ ਹੋਇਆ, ਜਿਹਦੇ 'ਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਇੱਕ ਸ਼ਾਲੂ, ਜਿਹੜੇ ਕਿ ਪੀਏਪੀ ਦੇ ਰਹਿਣ ਪੋਸਟਡ ਹੈ, ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ। ਤੇ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹੜੇ ਮੋਗਾ ਦੇ ਸੀਗੇ, ਹਰਦੇਵ ਸਿੰਘ ਏਐਸਆਈ, ਉਹਨਾਂ ਦੀ ਵੀ ਡੈਥ ਹੋ ਗਈ। ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ, ਉਹਨਾਂ ਨੂੰ ਮਤਲਬ ਪੂਰੀ ਟਰੀਟਮੈਂਟ ਦਿੱਤੀ ਜਾ ਰਹੀ ਹੈ। ਪਰ ਇੱਕ ਆਹ ਜਿਹੜਾ ਇੱਕ ਇੰਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਬੜਾ ਹੀ ਯੰਗ ਮੁੰਡਾ ਇੱਕ ਅਸੀਂ ਖੋ ਦਿੱਤਾ ਹੈ।
ਸੰਸਕਾਰ ਅ, ਕਰ ਦਿੱਤੇ ਗਏ।
ਅੱਜ ਕਰਤਾ ਗਿਆ ਦੋਨਾਂ ਦਾ ਹੀ ਹੈਗਾ ਜੀ।
ਸੰਸਕਾਰ ਹੋ ਰਿਹਾ ਜੀ, ਹਾਂਜੀ। ਗੁਰਪ੍ਰੀਤ ਦਾ ਤਾਂ ਹੁਣੇ ਹੋ ਕੇ ਹਟਿਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਜੇਲ੍ਹ ਰੋਡ ਤੇ ਲਾਗੇ ਇੱਕ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਹੋਣਾ।
ਸਰਕਾਰ ਵੱਲੋਂ ਤੇ ਡਿਪਾਰਟਮੈਂਟ ਵੱਲੋਂ ਕੀ
ਸਾਡੇ ਵੱਲੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ, ਉਹ ਪ੍ਰਾਇਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਦਿਸ਼ਾ ਨਿਰਦੇਸ਼ ਦੇ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਆ ਉਹ ਪਹਿਲ ਦੇ ਆਧਾਰ 'ਤੇ ਦਿੱਤਾ ਜਾਏਗਾ ਜੀ।
ਜਿਹੜਾ ਗੁਰਪ੍ਰੀਤ ਦਾ ਪਰਿਵਾਰ 'ਚ ਕੌਣ ਕੌਣ ਹੈਗਾ ਸੀ?
ਇਹਨਾਂ ਦੇ ਇੱਕ ਬੇਟੀ ਹੈ, ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਤੇ ਮਦਰ ਨੇ, ਤੇ ਇੱਥੇ ਅਮੀਪੁਰ ਇੱਥੇ ਪਿੰਡ ਦੇ ਵਿੱਚ ਹੀ ਇਹ ਰਹਿੰਦੇ ਸੀਗੇ।
ਤੇ ਦੂਜੇ ਪਰਿਵਾਰ 'ਚ ਜਿਹੜਾ ਕੁੜੀ ਦੇ ਲੜਕੀ ਦੇ?
ਉਹਨਾਂ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਹੈਗਾ, ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁੱਖ ਭਰਾ ਇੰਸੀਡੈਂਟ ਹੈਗਾ ਜੀ।